ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਲੋ ਜੀ ਵਾਹਿਗੁਰੂ ਜੀ, ਬੱਦਲ ਆ ਗਿਆ ਚੜ੍ਹ ਕੇ, ਸੰਗਤ ਆ ਗਈ ਹੈ ਚੜ੍ਹ ਕੇ। ਗੁਰਦੁਆਰਾ ਨਗੀਨਾ ਘਾਟ ਸਾਹਿਬ।
ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਚੱਲ ਚੱਲ।
ਵਾਹਿਗੁਰੂ।
ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ।
ਲੋ ਜੀ, ਕੱਲ੍ਹ ਦੇ ਆਏ ਆਂ, ਕੱਲ੍ਹ ਦੀ ਬਾਰਿਸ਼ ਨਹੀਂ ਬੰਦ ਹੁੰਦੀ ਜਦੋਂ ਦੇ ਆਏ ਆਂ। ਬਹੁਤ ਜ਼ਿਆਦਾ ਬਾਰਿਸ਼ ਪੈਂਦੀ ਕੱਲ੍ਹ ਦੀ। ਆਹ ਸੰਗਤਾਂ ਮੱਥਾ ਟੇਕ ਕੇ ਉੱਤੋਂ ਆਉਣੀ ਸ਼ੁਰੂ ਹੋ ਗਈ ਦਰਬਾਰ ਸਾਹਿਬ ਉੱਤੇ ਜੀ। ਉੱਤੇ ਫੋਟੋ ਬਣਾਉਣ ਦੀ ਕੋਈ ਹੈ ਨਹੀਂ, ਵੀਡੀਓ ਬਣਾਉਣ ਦੀ। ਬਾਬਿਆਂ ਨੇ ਕਿਹਾ ਨਹੀਂ ਵੀਡੀਓ ਬਣਾਉਣ ਵਾਸਤੇ ਹੈਗਾ। ਬਾਰਿਸ਼ ਵੇਖੋ ਜੀ। ਆਹ ਸੰਗਤਾਂ ਜਿਹੜੀ ਮੱਥਾ ਟੇਕ ਕੇ ਆਈ ਜਾਂਦੀਆਂ ਨੇ, ਇੱਥੇ ਆ ਕੇ ਖੜੀ ਹੋਈ ਜਾਂਦੀਆਂ ਨੇ। ਬਹੁਤ ਸੋਹਣੀ ਬਿਲਡਿੰਗ ਬਣੀ ਗੁਰਦੁਆਰੇ ਦੀ ਜੀ। ਉਹ ਉੱਤੇ ਜਹਾਜ਼ ਖੜਾ, ਜਹਾਜ਼ ਵਿਖਾਨਾ। ਤੇ ਉਹ ਖੜਾ ਜਹਾਜ਼ ਵੇਖੋ ਜੀ, ਦਰਸ਼ਨ ਕਰੋ ਜਹਾਜ਼ ਦੇ।
ਸਤਿਨਾਮ, ਸਤਿਨਾਮ, ਸਤਿਨਾਮ ਜੀ।
ਸੰਗਤਾਂ ਹੀ ਮੱਥਾ ਟੇਕਣ ਚੱਲੇ ਹੋ? ਠੀਕ ਆ, ਛੇਤੀ ਆ ਫਿਰ ਚੱਲੀਏ। ਆਹ ਸੰਗਤਾਂ ਬਾਰਿਸ਼ ਦੇ ਆਨੰਦ ਲੈਂਦੀਆਂ ਹੋਈਆਂ ਸਾਰੀਆਂ। ਵਾਹਿਗੁਰੂ ਜੀ ਫਤਿਹ।
ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸਤਿਨਾਮ, ਸਤਿਨਾਮ,
ਹਾਂਜੀ, ਸੰਗਤਾਂ ਪਹੁੰਚ ਗਈਆਂ ਨੇ ਗੁਰਦੁਆਰਾ ਰਤਨਗੜ੍ਹ ਸਾਹਿਬ। ਬਾਰਿਸ਼ ਬਹੁਤ ਜ਼ਿਆਦਾ ਰਸਤੇ 'ਚ ਹੁੰਦੀ ਪਈ ਹੈ। ਫਿਰ ਗੁਰਦੁਆਰੇ ਦੀ ਉਸਾਰੀ ਚੱਲਦੀ ਪਈ ਹੈ। ਇੱਕ ਵੀ ਇੱਟ ਨਹੀਂ ਗੁਰਦੁਆਰਾ ਸਾਹਿਬ ਲੱਗਦੀ ਪਈ, ਸਾਰਾ ਕੰਮ ਸੀਮਿੰਟ ਦਾ ਹੁੰਦਾ ਵਾ। ਸੀਮਿੰਟ ਦੇ ਪਿੱਲਰ ਬਣਾ ਬਣਾ ਕੇ ਸਾਰਾ ਗੁਰਦੁਆਰਾ ਬਣਦਾ ਵਾ ਜੀ। ਤੇ ਫਿਰ ਗੁਰਦੁਆਰਾ ਤਿਆਰ ਹੁੰਦੇ ਆ ਫਿਰ ਸੰਗਤ ਆਪਣੀ ਆ ਗਈ ਦਰਸ਼ਨਾਂ ਨੂੰ। ਹੁਣ ਆਪਣਾ ਗੁਰਦੁਆਰਾ ਸਾਹਿਬ ਦੇ ਜਾ ਕੇ ਦਰਸ਼ਨ ਕਰਦੇ ਆ ਅਤੇ ਮੱਥਾ ਟੇਕਦੇ ਆ ਜੀ।
ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ।
ਵਾਹ। ਬੋਲੇ ਸੋ ਨਿਹਾਲ।
ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਬੋਲੇ ਸੋ ਨਿਹਾਲ। ਚਲੋ ਜੀ। ਲੋ ਜੀ, ਸੰਗਤ ਪਹੁੰਚ ਗਈ ਹੈ ਗੁਰਦੁਆਰਾ ਨਾਨਕਸਰ ਸਾਹਿਬ।
ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਇਹ ਸਾਰਾ ਪੁਰਾਤਨ ਸਿੱਖ ਇਤਿਹਾਸ ਗੁਰਦੁਆਰਾ ਨਾਨਕਸਰ ਸਾਹਿਬ ਵਿਖੇ ਗੁਰੂ ਨਾਨਕ ਦੇਵ ਜੀ ਤੋਂ ਸ਼ੁਰੂ ਹੋ ਕੇ ਮਹਾਰਾਜਾ ਰਣਜੀਤ ਸਿੰਘ, ਹੋਰ ਸ਼ਹੀਦ ਤੇ ਭਗਤਾਂ ਦੀ, ਭੱਟਾਂ ਦੀ ਬਾਣੀ, ਇਹ ਸਾਰਾ ਸਿੱਖ ਇਤਿਹਾਸ ਸੰਗਤਾਂ ਦਰਸ਼ਨ ਕਰਦੀਆਂ ਹੋਈਆਂ। ਇੱਥੇ ਹੋਰ ਬਾਕੀ ਸਿੱਖ ਇਤਿਹਾਸ, ਗੁਰੂ ਨਾਨਕ ਦੇਵ ਜੀ, ਨਾਲ ਉਹਨਾਂ ਦੇ ਸ਼ਰਧਾਲੂ।
ਆ ਬੰਦਾ
ਇਹਦਾ ਮੱਥਾ ਲੱਗੇਗਾ ਉੱਥੇ।
ਫਿਰ ਸ਼ੈਤਾਨੀ ਕਰਦਾ ਹੈ।
ਹਾਂ, ਟੱਬਰ ਹੀ ਫੜਨ ਲੱਗ ਗਿਆ। ਓਏ ਨਾ ਹੋਣਾ, ਪਾਣੀ ਚ ਡਿੱਗ ਜਾਏਗਾ। ਉਹ ਨਹੀਂ।
ਕਹਿੰਦਾ ਸਾਰਾ ਟੱਬਰ ਹੀ ਪੈ ਗਿਆ। ਰਾਹੋਂ ਰਾਹੀ ਭਜਾਤੇ ਨੇ।
ਬੱਸ ਆ ਗਈ ਪਿੱਛੇ। ਹੱਗਣ ਬੈਠਾ ਬੰਦਾ।
ਇਹ ਬੰਦਾ ਔਨ ਰੋਡ ਹੱਗ ਰਿਹਾ।
ਟੱਟੀ ਕਰ ਰਿਹਾ, ਟੱਟੀ।
ਇਹ ਮਹਾਰਾਸ਼ਟਰ ਸਰਕਾਰ ਨੂੰ ਬੈਨ ਕਰਨਾ ਚਾਹੀਦਾ ਇਹਨੂੰ।
ਮਹਾਰਾਸ਼ਟਰ ਸਰਕਾਰ ਨੂੰ ਬੇਨਤੀ ਹੈ, ਇਸ ਬੰਦੇ ਨੂੰ ਬੈਨ ਕੀਤਾ ਜਾਏ। ਤੁਸੀਂ ਸ਼ਕਲ ਗੌਰ ਨਾਲ ਦੇਖ ਸਕਦੇ ਹੋ, ਇਹ ਆ ਸੰਦੀਪ ਸਿੰਘ। ਇਹਨੂੰ ਬੈਨ ਕੀਤਾ ਜਾਏ ਮਹਾਰਾਸ਼ਟਰ ਚੋਂ, ਹਰਿਆਣਾ ਚ ਐਂਟਰੀ ਨਾ ਦਿੱਤੀ ਜਾਵੇ ਇਹਨੂੰ।
ਆਹ ਦਿਮਾਗ ਦਾ ਥੋੜਾ ਜਿਹਾ ਚੁੱਕਿਆ, ਇੱਥੇ ਆ ਗਿਆ।
ਲੱਛਣ ਤੁਹਾਡੇ ਡੰਡੇ ਵਾਲੇ ਨੇ।
ਤੁਸੀਂ ਨਹੀਂ ਖਾਲਿਸਤਾਨ ਦੇ ਆਗੂ ਹੈ।
ਐਦਾਂ ਨਹੀਂ ਬਣਦਾ ਖਾਲਿਸਤਾਨ ਪੀਂਘਾਂ ਝੂਟ ਕੇ।
ਲੋ ਜੀ, ਦਰਸ਼ਨ ਕਰੋ, ਸੰਗਤ ਪਹੁੰਚ ਗਈ ਹੈ ਗੁਰਦੁਆਰਾ ਚੰਦਨ ਸਾਹਿਬ। ਨਾਨਕਸਰ ਸਾਹਿਬ ਗੁਰਦੁਆਰੇ ਦੇ ਬਿਲਕੁਲ ਨਾਲ ਹੀ ਗੁਰਦੁਆਰਾ ਸਾਹਿਬ ਹੈ ਜੀ ਇਹ। ਸੰਗਤ ਜਾ ਕੇ ਦਰਸ਼ਨ ਕਰਦੀ ਹੋਈ। ਤੇ ਕੀ ਹੋਇਆ ਮੈਂ? ਉੱਥੇ ਲਾਇਆ ਬਾਬੇ ਨੇ। ਇਹ ਬੂਟਾ ਚੰਦਨ ਦਾ ਜੀ, ਇਹ ਲੱਗਾ ਹੋਇਆ। ਹਾਂਜੀ, ਹਾਂਜੀ।
ਪਛਾਣ ਕੀ ਹੁੰਦੀ ਚੰਦਨ ਦੀ? ਲਾਲ ਕੱਟ ਕੇ।
ਹੈਂ?
ਇਹਦੀ ਪਛਾਣ ਕੀ ਹੁੰਦੀ?
ਚੰਦਨ ਦਾ ਪੇਡਾ ਹੈ ਵੀ ਕਹਿੰਦਾ ਬਾਬਾ ਕਹਿੰਦਾ ਦਾਤਣ ਲਿਆ।
ਹੈਂ?
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਕਵੀ ਮਹਾਕਵੀ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਨੂੰ ਭਾਵੇ।
ਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਸਤਿਨਾਮ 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 ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ।
ਲਓ ਜੀ, ਪਕੌੜੇ ਆ ਗਏ ਨੇ। ਚਟਨੀ ਵੱਖਰੀ ਵੱਖਰੀ ਸਾਰਿਆਂ ਦੀ। ਉਹ ਚਟਨੀ ਪੀ ਵੀ ਜਾਂਦੇ ਹੀ ਓਏ। ਤੇ ਚਟਨੀ ਪੀ ਕੇ ਟੀਕ ਲਾ ਕੇ। ਮੂੰਹ ਸੜ ਜਾਏਗਾ ਕਾਕੇ, ਆਰਾਮ ਨਾਲ ਖਾਓ।
ਸਾਲਾ ਮੱਥਾ ਟੇਕ ਗਿਆ ਗੁਰਦੁਆਰੇ, ਤੁਹਾਨੂੰ ਸ਼ਰਮ ਹੀ ਨਹੀਂ ਆਉਂਦੀ।
ਇਹ ਖਾ ਗਈ ਸਾਰਾ ਦਾ ਸਾਰਾ, ਦੇਖ ਲਓ। ਇਹ ਨੇ ਸ਼ਕਲਾਂ, ਖਾ ਗਈ ਸਾਰਾ ਦਾ ਸਾਰਾ। ਇਹ ਵੀ ਆਹੀ ਹੈ, ਆਹ ਸਾਰਾ ਇਹਨੇ ਖਾਲੀ ਕੀਤਾ।
ਵਾਹ ਜੀ ਵਾਹ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਪਾਪੜ ਰੈਡੀ ਹੋ ਗਿਆ ਬਾਈ।
ਲੋ, ਲੋ, ਖਾਓ, ਖਾਓ। ਮਾਰੋ ਮੌਜ।
ਤਾਂ ਖਾਈਏ ਫਿਰ।
ਮਾਰੋ ਮੂੰਹ।
ਮੇਰੇ ਕੋਲ ਪੂਰਾ ਆ ਗਿਆ, ਚਲੋ।
ਲਓ ਜੀ।
ਆਪਣਾ ਲਾਈਵ ਵਿੱਚ ਕਰੋ ਵਾਹਿਗੁਰੂ ਜੀ।
ਆਇਓ ਦੋ।
ਇਹ ਵੀ।
ਸਤਿਨਾਮ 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 ਜੀ। ਵਾਹਿਗੁਰੂ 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 ਜੀ।
ਹਾਂਜੀ, ਵਾਹਿਗੁਰੂ ਜੀ।
ਇਹ ਤੇ ਪਹਿਲੀ ਵਾਰ ਤੇ ਬਣੇ YouTube ਬੈਨ ਹੋ ਜਾਂਦਾ।
Gurdwara ਸ਼ਿਕਾਰ ਘਾਟ ਸਾਹਿਬ।
ਵਾਹਿਗੁਰੂ ਵਾਹਿਗੁਰੂ।
ਇਹ ਸੰਗਤ ਦਾ ਦਰਸ਼ਨ ਕਰਕੇ ਆਈ ਜੀ। ਸੰਗਤ ਜੀ, ਆਓ ਇਸ਼ਨਾਨ ਕਰੋ ਜੀ। ਚਲੋ।
ਆ ਜਾਂਦੇ।
ਉਂਝ ਤੁਸੀਂ ਕਰਦੇ ਕੋਈ ਨਹੀਂ, ਗੁਰਦੁਆਰੇ ਕਰ ਲਿਆ ਕਰੋ ਆ ਕੇ।
ਸਤਿਨਾਮ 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 ਜੀ।
ਹਾਂਜੀ, ਓਏ। ਇੱਧਰੋਂ ਕਰਨਾ ਕੋਈ ਗੁਰਦੁਆਰਾ ਸਾਹਿਬ ਆਏਗਾ ਪਿੱਛੋਂ। ਚਲੋ ਜੀ।
ਸਤਿਨਾਮ।
ਇਹ ਵੀ ਲੋ, ਫੋਟੋ ਕੋਣੀ ਜੀ ਲੱਗੇਗੀ।
ਸਤਿਨਾਮ ਜੀ। ਵਾਹਿਗੁਰੂ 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 ਜੀ।
ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ।
ਵਾਹ ਜੀ ਵਾਹ! ਪਹਿਲਾਂ ਤਾਂ ਨਹਾਤੇ ਸਰੋਵਰਾਂ 'ਚ, ਹੁਣ ਪੱਗਾਂ ਗਿੱਲੀਆਂ ਹੋ ਗਈਆਂ। ਇਹ ਸਾਡੇ ਵੀਡੀਓਗ੍ਰਾਫਰ ਸਾਹਿਬ ਜਿਨ੍ਹਾਂ ਨੇ ਸਰੋਵਰ ਦੀ ਵੀਡੀਓ ਬਣਾਈ, ਉਹਨਾਂ ਦੀ ਪੱਗ ਸਭ ਤੋਂ ਜ਼ਿਆਦਾ ਗਿੱਲੀ ਸੀ।
ਵੀਰੇ, ਵੀਡੀਓ ਪਾ ਕੇ ਉਹ ਜੋੜੀ ਤੇ ਪਾਣੀ ਭਰ।
ਇਹ ਆਇਆ ਨਹੀਂ ਪੂਰੇ ਸਰੋਵਰ ਦੀ ਵੀਡੀਓ 'ਚ, ਪਰ ਇਹਦੀ ਪੱਗ ਸਭ ਤੋਂ ਜ਼ਿਆਦਾ ਗਿੱਲੀ ਹੈ। ਇਹ ਸਾਡੇ ਤੁਸੀਂ ਸਰੋਵਰ 'ਚ ਦੇਖੇ ਨੇ ਸਾਰੇ।
ਬਾਬਾ ਜੀ ਚੰਗਾ ਉਹ ਵੇਖਿਆ ਆੜ ਕੇ ਨਾ ਛੱਡਿਓ ਭਾਵਾ ਤੁਸੀਂ।
ਹਾਂ।
ਲੈ ਜੀ, ਲੰਗਰ ਛਕਣ ਚੱਲੇ ਨੇ ਸਾਰੇ ਭਰਾ ਆਪਣੇ। ਤੇ ਇਹ ਦੇਖੋ ਜੀ, ਇਹ ਲੰਗਰ ਹੀ ਕਦ ਕੋਈ ਜੀ ਕੋਈ ਛਕਣ।
ਲੈ ਮਿੱਤਰ ਨੇ
ਥੁੱਕ।
ਥੁੱਕ ਆ ਰਹੀਆਂ ਨੇ ਬਾਹਰ।
ਚਲੋ, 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 ਚਲੋ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹ ਤੀਜਾ ਵੀ ਗੇਅਰ ਨਹੀਂ ਪਿਆ ਸੀ, ਪਹਿਲਾਂ ਹੀ ਰੋਕ ਛੱਡੀ ਏ। ਇਹ ਗੁਰਦੁਆਰੇ ਚ ਤੇ ਮੈਂ ਆਇਆ ਹੋਇਆ ਪਹਿਲਾਂ।
ਸੋਹਣਾ ਜੀ।
ਅਕਾਲ।
ਹਾਂਜੀ, ਹਾਂਜੀ, ਜ਼ਰੂਰ ਜੀ, ਜ਼ਰੂਰ ਲਵਾਂਗੇ। ਮੱਥਾ ਟੇਕ ਕੇ ਆ ਜੀ, ਇੱਕ ਵਾਰ लेते हैं आगे। ਹਾਂਜੀ, ਹਾਂਜੀ। ਅੰਬਾਂ ਦਾ ਸ਼ਿਕਾਰੀ।
ਕੀ ਬੋਲਿਆ?
ਅੰਬਾਂ ਦਾ ਸ਼ਿਕਾਰੀ।
ਆ ਬੈਠਾ ਜੀ।
ਇਹ ਆ ਗਏ ਨੇ ਅੰਬਾਂ ਦੇ ਸ਼ੌਕੀਨ।
ਅੰਬਾਂ ਦੇ ਸ਼ੌਕੀਨ ਪੰਜਾਬੀ।
ਇਹ ਮਾਸੜ ਜੀ। ਕੱਟਦਾ ਹੋਇਆ ਦਿਖਾਓ।
ਇੱਧਰ ਖਾਂਦੇ ਵੀ ਵਿਖਾ ਦੇ ਨਾ।
ਖਾਂਦੇ ਹੋਏ ਤਾਂ ਦਿਖਾ ਦੇ। 1.5 ਮਿਲੀਅਨ ਸਬਸਕ੍ਰਾਈਬਰ ਨੇ।
ਇੱਧਰ ਬਾਬਾ ਜੀ।
ਇਹ ਕੱਟਦੇ ਹੋਏ ਅੰਬ ਤੇ ਇਹ ਖਾਂਦੇ ਹੋਏ ਲੂਣ ਲਾ ਕੇ।
ਆ ਛਿੱਲੜਾਂ ਸਮੇਤ।
ਛਿੱਲੜਾਂ ਸਮੇਤ। ਇਹਨਾਂ ਨੂੰ ਰਹਿਣ ਸਹਿਣ ਦਾ ਤਰੀਕਾ ਨਹੀਂ ਆਉਂਦਾ। ਇਹ ਦੁਨੀਆ ਇਹਨਾਂ ਲਈ ਨਹੀਂ ਬਣੀ।
ਇਹਨਾਂ ਨੂੰ ਰਹਿਣਾ ਸਹਿਣਾ ਨਹੀਂ।
ਹਾਂ, ਪਾਗਲ ਹੋ ਗਿਆ ਯਾਰ ਤੂੰ।
ਨਹੀਂ, ਇਹ ਲੱਛਣਾਂ ਨਾਲ ਬਣੇਗਾ ਖਾਲਿਸਤਾਨ।
ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਉਹ ਕੱਦੂ ਵਿੱਚ ਨਿਕਲਦਾ ਵੀ।
हाँ जी बाबा जी, कौन सा तेल है जी ये?
दर्दनाशक तेल है।
ठीक है जी।
ਦਰਦਾਂ ਵਾਸਤੇ तेल है, 84 जड़ी बूटियों का।
जी जी।
दर्द कितने भी रहने दो, अभी लगा लो, 10 मिनट की गारंटी है।
ਵਾਹ ਜੀ।
10 मिनट में तेल काम किया तो लेके जाना, 5 दिन लेके लगा दिया, मुड़ के लगाने की ਲੋੜ ही नहीं पड़ेगी। इस पे खाली एक बैंगन की सब्जी 5-6 दिन नहीं खानी।
बैंगन नहीं खाना ओनली।
और ये जड़ी बूटी डाली है इसमें?
ਬਾਬੇ ਨਾਲ ਹੁਣ ਕਿੱਥੇ ਦੀ ਹੈ ਬਾਬਾ?
ਲਓ ਜੀ।
ਬਾਬੇ ਨੂੰ ਪੁੱਛ ਵੀ ਕਿਹੜੇ
84 ਜੜੀ ਬੂਟੀਆਂ ਨਾਲ ਬਣਿਆ ਤੇਲ।
ਐਡਰੈਸ ਦੱਸੋ
ਬਾਬਾ ਜੀ, ਐਡਰੈਸ ਦੱਸੋ ਆਪਣਾ।
ਹੀਰਾ ਘਾਟ ਗੁਰਦੁਆਰਾ।
ਹਾਂ, ਲਓ ਬਾਬਾ ਜੀ ਮਾੜਾ, ਸਿਰ ਪੀੜ ਬਹੁਤ ਹੁੰਦਾ ਇਹਦਾ।
ਪੱਗ ਉੱਚੀ ਕਰੋ।
ਫਿਰ ਲੰਘਣਾ ਲਾਈ ਕੇ ਦੇਣਾ।
ये तेल का नाम है घोड़ा पछाड़।
ਅੱਛਾ।
हाँ। घोड़े जैसा भागेगा। हाँ, अभी देखो, घोड़े के जैसा बंदा भागेगा।
ਕੀ ਹੋਇਆ ਹੈ?
लड़ता है क्या?
हाँ, लड़ता है, लड़ता है।
ਬਾਬਾ ਜੀ, ਕੀ ਹੋ ਗਿਆ?
हाथ मत लगाओ।
ਹੱਥ ਨਹੀਂ ਲਾਣਾ।
हाथ नहीं लगाना, हाथ लगाओगे तो ज्यादा होगा।
ਬਾਬਾ ਮਾਰਤਾ ਹੀ।
ਇਧਰ ਬਾਬਾ ਜੀ, ਕੀ ਹੋ ਗਿਆ ਯਾਰ ਤੁਹਾਨੂੰ? ਰਿਵਿਊ ਤੇ ਦਿਓ ਕੋਈ ਆਪਣਾ।
ਰਿਵਿਊ ਯਾਰ ਲੱਗਦਾ ਬੜਾ।
ਲੱਗਦਾ ਹੈ। ਇਹਨੂੰ ਲਾਓ ਬਾਬਾ ਜੀ।
ਨਹੀਂ, ਰਹਿਣ ਦੇ ਬਾਬਾ ਜੀ।
ਨਾ, ਲਵਾ ਨਾ ਮਾੜਾ ਜਿਹਾ, ਉਹ ਠੀਕ ਹੁੰਦਾ ਸਿਰ ਪੀੜ। ਆ ਜਾ।
यार, ऐसा डर रहे हो तुमको?
ਇੱਕ ਸਾਈਡ ਲਾਈ ਬਸ।
नहीं नहीं, दोनों साइड लगाना पड़ेगा।
ਆ ਪੱਗ ਚੁੱਕ ਮਾੜੀ ਉੱਤੇ।
फिर एक साइड की नाक बंद हो जाएगी।
ਉਹ ਆ ਵੇਖ ਕੇ ਪਟਕਾ।
ਲਾਓ ਬਾਬਾ ਜੀ, ਲਾਓ ਮਾੜਾ ਜਿਹਾ।
एक साइड लगाया तो एक साइड की नाक बंद हो जाएगी।
ਹਾਂ, ਨਹੀਂ।
देखो, ये कैसा भागेगा।
ये देखो, ये अभी ये उनसे तगड़ा भागेगा। ये तेल का नाम है घोड़ा पछाड़।
ਲਓ ਜੀ ਬਾਬਾ, ਲਾ ਦਿਓ।
ये देखो ऐसा।
ਨਾ, ਕੁਛ ਵੀ ਨਹੀਂ ਹੈ।
ਓਏ, ਕਿੱਥੇ ਭਾਗ ਰਿਹਾ? ਓਏ, ਜੰਗਲ ਤੇ ਭਾਗ ਰਿਹਾ।
ਉਹ ਸੰਦੀਪ ਵੀ ਉਹਦੇ ਮਾੜਾ ਜਿਹਾ ਕੀ ਹੋ
ਕੋਈ ਨਾ ਲਵਾਇਓ ਬਾਬੇ।
ਕਰ ਲੈ ਕਰ।
ਕੀ ਹੁੰਦਾ, ਕੀ ਦਿੰਦੀ ਹੈ?
ਕੋਈ ਨਾ ਲਵਾਇਓ, ਲਵਾਉਣ ਵਾਲੇ ਓਏ।
ਕੀ ਹੋਇਆ? ਉਹ ਦੱਸ, ਰਿਵਿਊ ਦੇ ਮਾੜਾ ਜਿਹਾ।
ਕੁੜੀਆ ਜਾਓ, ਫੇਰ ਦੇਣਾ।
ਆ ਜਾ, ਆ ਦੇ ਲਵਾਨਾ, ਆ ਜਾ, ਤੂੰ ਆ ਜਾ।
ਉਹ ਪਾਣੀ ਲਾਣਾ।
ਕੀ ਚੱਕਰ ਹੋ ਗਿਆ? ਹਾਂ, ਕੀ ਚੱਕਰ ਹੋ ਗਿਆ?
ਟੱਟੀਆਂ ਲੱਗ ਗਈਆਂ ਨੇ, ਆਹ ਕੰਮ ਹੋਇਆ ਬਸ, ਕਦੀ ਰੁਕੇ ਨਾ। ਲਵਾਉਣ ਵਾਲੇ ਹੋ ਬਾਬੇ ਕੋਈ ਵੀ ਮੰਨ ਕੇ।
ਓਏ, ਇੱਧਰ ਰਿਵਿਊ ਲੈ ਯਾਰ।
ਹਾਂਜੀ, ਤੁਸੀਂ ਦਿਓ ਰਿਵਿਊ ਜੀ।
ਯਾਰ, ਬਿਲਕੁਲ ਵੀ ਨਹੀਂ ਲਵਾਉਣਾ ਚਾਹੀਦਾ, ਪਤਾ ਨਹੀਂ ਤੇਜ਼ਾਬ ਪਾਇਆ ਇਹਦੇ ਚ, ਅੱਖਾਂ ਦੇ ਨੇੜੇ ਲੱਗਿਆ।
ਦਿਖਣਾ ਬੰਦ, ਦੂਰ ਸਿਰ ਦਰਦ।
ਜੇ ਅੱਖਾਂ 'ਚ ਪਾਣੀ ਆ ਗਿਆ, ਫਿਰ ਅੱਖਾਂ 'ਚ ਵੀ ਲੱਗੇਗਾ।
ਜੋ ਵਾਹਿਗੁਰੂ ਭਲੀ ਕਰੇ ਜੀ।
ਦਵਾਂ ਤੇ
ਲਵਾ ਲਓ ਯਾਰ, ਕੁਛ ਨਹੀਂ ਹੁੰਦਾ।
डरा रहे हो बंदे को।
ਨਹੀਂ, ਕੁਛ ਨਹੀਂ ਹੁੰਦਾ।
ਇਹਨਾਂ ਨੂੰ ਲਾਓ। ਅੱਗੇ, ਅੱਗੇ, हाँ, सिर उठाओ थोड़ा, परना उठाओ थोड़ा, ऊंचा कर लो।
हाँ, ऐसा। तेल का नाम ही है घोड़ा पछाड़।
दिमाग को
लगाने के बाद में बंदा घोड़े के जैसा पछता है।
ਲੋ, ਕੁਛ ਵੀ ਨਹੀਂ ਹੋਇਆ।
नहीं, ऐसा नहीं, वो बंदा तगड़ा है ना, इसलिए नहीं होगा अभी।
ਮਿਰਚਾਂ ਲੜਦੀਆਂ ਨੇ, ਆਏ ਹੋਏ।
ਲਓ ਜੀ, ਘੋੜਾ।
ਜ਼ਖਮ ਦੇ ਮਿਰਚ।
ਉਹ ਰੋਣ ਲੱਗ ਗਿਆ ਉਹ।
ਹਾਂਜੀ, ਦੱਸੋ ਕੁਝ, ਕੀ ਹੈ ਤੇਰਾ?
जैसे जख्म में मिर्चा लगती है, वैसे लगता है।
<laughs>
ਚੰਗਾੜੇ ਖਾਂਦਾ ਆ ਉਹ, ਗਰਮੀ
ਸਿਰ ਦਰਦ।
ਠੀਕ ਹੈ ਨਾ?
ਹਾਂ।
ਬੜਾ ਵਧੀਆ ਹੈ ਚੀਜ਼।
ਰਹਿਣ ਦੇ, ਕੀ ਆਉਣਾ ਇੱਥੇ ਛਿੜ ਕੇ ਬੈ, ਚਲੋ ਟੁਰੋ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। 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 ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ।
ਲੋ ਜੀ, ਸੰਗਤ ਪਹੁੰਚ ਗਈ ਆਪਣੀ ਵਾਪਸੀ। ਫਿਰ ਜਿੱਥੋਂ ਸਵੇਰੇ ਚੱਲੇ ਹਾਂ ਆਪਣੀ ਸਰਾਂ ਤੋਂ, ਪਹੁੰਚ ਗਿਆ ਜੀ ਵਾਪਸੀ। ਤੇ ਬਾਕੀ ਦਾ ਵਲੋਗ ਕੱਲ੍ਹ ਬਣਾਵਾਂਗੇ ਜੀ। ਅੱਜ ਆਪਾਂ ਇੱਥੇ ਜੋ ਲੋਕਲ ਗੁਰਦੁਆਰਾ ਸਾਹਿਬ ਆ ਸਾਰੇ, ਉਹਨਾਂ ਦਰਸ਼ਨ ਕਰਕੇ ਆਏ ਜੀ। ਬਾਕੀ ਕੱਲ੍ਹ ਵੇਖਦੇ ਹਾਂ ਕੱਲ੍ਹ ਕਿੱਧਰ ਦਾ ਹੁਣ ਜਾਵਾਂ ਗੁਰਦੁਆਰਾ ਦਰਸ਼ਨ ਕਰਨ। ਜਿਵੇਂ ਹੋਏਗਾ ਤੁਹਾਨੂੰ ਕੱਲ੍ਹ ਦੱਸਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।